ਪਟਿਆਲਾ ਦੇ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਵਿੱਚ ਦਰਜਾ 4 ਕਰਮਚਾਰੀ ਪ੍ਰੇਮ ਕੁਮਾਰ ਖੋੜਾ ਵੱਲੋਂ 20 ਸਾਲ ਸੇਵਾਵਾਂ ਨਿਭਾਉਣ ਉਪਰੰਤ ਸੇਵਾ ਮੁਕਤੀ ਮੌਕੇ ਕਰਮਚਾਰੀ ਦਲ ਪੰਜਾਬ ਭਗੜਾਣਾ ਨਾਲ ਸੰਬੰਧਿਤ ਵਿਭਾਗ ਦੇ ਬ੍ਰਾਂਚ ਪ੍ਰਧਾਨ ਪੱਪੂ ਪ੍ਰਿਥਵੀ ਅਟਵਾਲ ਦੀ ਅਗਵਾਈ ਵਿੱਚ ਪ੍ਰੇਮ ਕੁਮਾਰ ਖੋੜਾ ਦਾ ਵਿਸ਼ੇਸ਼ ਸਨਮਾਨ ਕਰ ਨਿੱਘੀ ਵਿਦਾਇਗੀ ਪਾਰਟੀ ਦਿੱਤੀ ਗਈ। ਇਸ ਮੌਕੇ ਤੇ ਬ੍ਰਾਂਚ ਪ੍ਰਧਾਨ ਪੱਪੂ ਪ੍ਰਿਥਵੀ ਅਟਵਾਲ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਪ੍ਰੇਮ ਕੁਮਾਰ ਖੋੜਾ ਇੱਕ ਸੂਝਵਾਨ ਕਰਮਚਾਰੀ ਪੱਖੀ ਸੋਚ ਰੱਖਦੇ ਹਨ, ਜਿਹੜੇ ਕਿ ਕਰਮਚਾਰੀ ਦਲ ਭਗੜਾਣਾ ਯੂਨੀਅਨ ਨਾਲ ਕੰਧੇ ਨਾਲ ਕੰਧਾ ਜੋੜ ਕੇ ਹਮੇਸ਼ਾ ਨਾਲ ਖੜੇ ਹਨ। ਇਸ ਤੋਂ ਇਲਾਵਾ ਨਿਰਸਵਾਰਥ ਸਮਾਜਿਕ ਕਾਰਜਾਂ ਵਿੱਚ ਵੀ ਇਹਨਾਂ ਦੀ ਅਹਿਮ ਭੂਮਿਕਾਵਾਂ ਵੀ ਸ਼ਲਾਘਾਯੋਗ ਰਹੀਆਂ ਹਨ। ਸੇਵਾ ਮੁਕਤ ਹੋਏ ਕਰਮਚਾਰੀ ਪ੍ਰੇਮ ਕੁਮਾਰ ਖੋੜਾ ਨੇ ਇਸ ਦੌਰਾਨ ਦੱਸਿਆ ਕਿ ਉਹਨਾਂ 2005 ਵਿੱਚ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਵਿੱਚ ਜੁਆਇਨ ਕੀਤਾ ਸੀ ਅਤੇ 20 ਸਾਲ ਦੀਆਂ ਸੇਵਾਵਾਂ ਦੌਰਾਨ ਸਮੂਹ ਸਾਥੀ ਕਰਮਚਾਰੀ ਉਹਨਾਂ ਦੇ ਹਰ ਦੁੱਖ ਸੁੱਖ ਵਿੱਚ ਸਹਾਈ ਰਹੇ ਹਨ, ਜਿਨ੍ਹਾਂ ਨੇ ਪਿਆਰ ਸਨਮਾਨ ਦੇਣ ਵਿੱਚ ਕਦੇ ਕੋਈ ਘਾਟ ਨਹੀਂ ਛੱਡੀ। ਉਹਨਾਂ ਕਿਹਾ ਕਿ ਬੇਸ਼ੱਕ ਉਹ ਵਿਭਾਗ ਦੀ ਸੇਵਾ ਤੋਂ ਮੁਕਤ ਹੋ ਗਏ ਹਨ, ਪਰ ਦਰਜਾ 4 ਕਰਮਚਾਰੀਆਂ ਦੇ ਹਿੱਤਾਂ ਦੀ ਰਾਖੀ ਅਤੇ ਸਮਾਜ ਹਿੱਤ ਕਾਰਜਾਂ ਤੋਂ ਮੁਕਤ ਨਹੀਂ ਹੋਏ ਹਨ। ਇਸ ਮੌਕੇ ਤੇ ਰਾਜੇਸ਼ ਮੱਟੂ, ਕੁਲਦੀਪ ਸਿੰਘ, ਰਮੇਸ਼ ਕੁਮਾਰ ਮੇਸ਼ੀ, ਵਿੱਕੀ, ਪਵਨ, ਜਸਵੰਤ ਸਿੰਘ, ਗੋਬਿੰਦ ਸਿੰਘ ਬਡੂੰਗਰ, ਹੈਪੀ ਲੋਹਟ, ਪ੍ਰਦੀਪ ਕੁਮਾਰ ਖੋੜਾ, ਰਵੀ ਕੁਮਾਰ, ਗੋਪੀ ਸਿੱਧੂ, ਨਿਸ਼ੂ ਕੁਮਾਰ, ਦੀਪਕ ਕੁਮਾਰ ਆਦਿ ਪਤਵੰਤੇ ਸੱਜਣ ਕਰਮਚਾਰੀ ਤੇ ਪਰਿਵਾਰਕ ਮੈਂਬਰ ਵੀ ਹਾਜ਼ਰ ਸਨ।
ਦੇਖੋ ਜੀ, ਮੈਂ ਇੱਥੇ 20 ਸਾਲ ਸਰਵਿਸ ਕੀਤੀ ਹੈ। ਮੈਂ 2005 ਚ ਇੱਥੇ ਆਇਆ ਸੀ। ਅੱਜ 2025 ਹੈ। ਔਰ ਜਿੰਨਾ ਇੱਥੇ ਮੁਲਾਜ਼ਮਾਂ ਨੇ, ਭਾਈਚਾਰਿਆਂ ਨੇ ਮੈਨੂੰ ਪਿਆਰ ਸਤਿਕਾਰ ਦਿੱਤਾ, ਸ਼ਾਇਦ ਕਿਸੇ ਨੂੰ ਨਹੀਂ ਦਿੱਤਾ ਹੋਵੇਗਾ। ਔਰ ਮੇਰੇ ਦੁੱਖ ਸੁੱਖ 'ਚ ਹਮੇਸ਼ਾ ਸਹਾਈ ਰਹੇ। ਪੱਪੂ ਜੀ ਨੇ, ਪ੍ਰਧਾਨ ਜੀ ਇੱਥੇ, ਇਹਨਾਂ ਨੇ ਬੜਾ ਸਹਿਯੋਗ ਦਿੱਤਾ ਮੈਨੂੰ। ਔਰ ਹਮੇਸ਼ਾ ਹੀ ਹਰ ਪੱਖੋਂ ਜਿੰਨਾ ਸਮਾਂ ਮੈਂ ਇੱਥੇ ਗੁਜ਼ਾਰਿਆ ਔਰ ਇੱਕ ਭਾਈਚਾਰੇ ਦੇ ਵਿੱਚ ਰਹਿ ਕੇ, ਕਦੇ ਮੈਨੂੰ ਦੁੱਖ ਤਕਲੀਫਾਂ ਵੀ ਆਈਆਂ ਤਾਂ ਪੂਰੇ ਡਿਪਾਰਟਮੈਂਟ ਨੇ ਮੇਰਾ ਇੰਨਾ ਸਹਿਯੋਗ ਕੀਤਾ ਕਿ ਸ਼ਾਇਦ ਮੈਂ ਭੁੱਲ ਹੀ ਨਹੀਂ ਸਕਦਾ। ਮੈਂ ਇਹਨਾਂ ਦਾ ਅਹਿਸਾਨ। ਹਾਂਜੀ, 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 ਮੈਂ ਤਾਂ ਅਸੀਂ ਬਿਲਕੁਲ, ਬਿਲਕੁਲ ਠੀਕ ਹੈ ਜੀ।
ਸਮੱਸਿਆਵਾਂ ਮੁਲਾਜ਼ਮਾਂ ਦੀ ਚੱਕਦੇ ਰਹੋ।
ਮੁਲਾਜ਼ਮਾਂ ਦੇ ਹੱਕਾਂ ਲਈ ਲੜਦੇ ਰਹਾਂਗੇ, ਜੋ ਵੀ ਹੋਏਗਾ, ਜਿਸ ਤਰ੍ਹਾਂ ਪ੍ਰਧਾਨ ਜੀ ਦਾ ਹੁਕਮ ਹੋਏਗਾ, ਪੱਪੂ ਜੀ ਦਾ।
ਪੱਪੂ ਜੀ, ਠੀਕ ਹੈ ਜੀ।
ਮੈਂ ਤਾਂ ਇਹੀ ਚਾਹੁੰਦਾ ਜੀ, ਦੇਖੋ ਜੀ, ਸਾਡੇ ਨਾਲ ਰਹਿ ਰਹੇ ਸੀ, ਬੜਾ ਸਾਡਾ ਹੌਸਲਾ ਸਾਨੂੰ ਹਰੇਕ ਚੀਜ਼ ਦਾ।
ਨਹੀਂ, ਉਹ ਕਹਿ ਰਹੇ ਹੈ ਵੀ ਰਿਟਾਇਰਮੈਂਟ ਤੋਂ ਬਾਅਦ ਵੀ ਮੈਂ ਆਂਦਾ ਜਾਂਦਾ ਰਹਾਂਗਾ ਤੇ ਬੜੇ ਯੂਨੀਅਨ ਨਾਲ ਜੁੜਿਆ ਰਹਾਂਗਾ।
ਹਾਂਜੀ, ਇਹ ਤਾਂ ਆਏਗੇ ਜ਼ਰੂਰ ਜੀ, ਰਿਟਾਇਰਮੈਂਟ ਤੇ ਅਸੀਂ ਬੁਲਾਵਾਂਗੇ, ਕਿੱਥੇ ਕੋਈ ਕੰਮ, ਕੋਈ ਭੀੜ ਪੈ ਗਈ, ਅਸੀਂ ਇਹਨਾਂ ਨੂੰ ਹਾਂਜੀ, ਲਵਾਂਗੇ ਜੀ।
ਇਹਨਾਂ ਦੀ ਸੇਵਾਵਾਂ ਫਿਰ ਵੀ ਲਓਗੇ?
ਇਹਨਾਂ ਨੂੰ ਬੁਲਾਵਾਂਗੇ।
ਠੀਕ ਹੈ।